ਦੂਆ ਰੋਲ ਦਿੱਤੀ ਵੇ ਗਲਗਲ ਵਰਗੀ ਜੱਟੀ। ਲੈ ਕਿਸੇ ਪਾਸੋਂ ਰੋਲੀ ਲੱਗਦੀ ਐ ਇਹ? ਕਿਉਂ ਤਾਈ ਇਹ ਲੱਗਦੀ ਐ ਕਿਸੇ ਪਾਸੋਂ ਰੋਲੀ ਪਈ ਆ ਨਾ ਫਾਰਮਿੰਗ ਗੰਨੇ ਵਰਗੀ ਸਾਡੇ ਲਈ। ਬਹੁਤ ਸੋਹਣੀ ਆ, ਗੱਲ ਨਾ ਪਿਆ ਕਰ, ਮੇਰੇ ਕੋਲੇ ਲਗਾਤਾਰ ਰਿਹਾ ਕਰ। ਇਹਦੀ ਪ੍ਰੋਬਲਮ ਇੱਕ ਇਹ ਆ, ਮੇਰੇ ਕੋਲੇ ਨਹੀਂ ਰਹਿੰਦੀ। ਇਹ 15 ਦਿਨ ਮੇਰੇ ਕੋਲੇ ਤੇ ਸਵਾ ਮਹੀਨਾ ਪੇਕੀ, ਮਹੀਨਾ ਮੇਰੇ ਕੋਲੇ ਤੇ 2.5 ਮਹੀਨੇ ਪੇਕੀ, ਲਗਾਤਾਰ ਮੇਰੇ ਕੋਲੇ ਰਹੇ। ਜੇ ਨਾ ਆੜਤੀਆਂ ਦੇ ਸਰਾਣੇ ਵਰਗੀ ਨਿਕਲ ਗਈ, ਕਹੀਂ ਨਹੀਂ ਕਹੀਂ ਨਾ।
ਬਿਨਾਂ ਵਜ੍ਹਾ ਤੋਂ ਤੂੰ ਬੋਲੇ ਮੂਹਰੇ ਆ, ਤੂੰ ਨੀ ਟਲਦੀ
ਖਾਣੋ ਹੂਰੇ।
ਆ। ਬਿਨਾਂ ਵਜ੍ਹਾ ਤੋਂ ਬੋਲੇ ਮੂਹਰੇ, ਤੂੰ ਨੀ ਟਲਦੀ ਖਾਣ ਹੂਰੇ, ਆ ਤੂੰ ਨੀ ਟਲਦੀ। ਨੱਕ ਥੱਲੇ ਨੀ ਲਾਉਂਦੀ ਕਿਸੇ ਨੂੰ,
ਨੱਕ ਥੱਲੇ ਨਹੀਂ ਲਾਉਂਦੀ ਕਿਸੇ ਨੂੰ, ਵੱਡੀ ਸ਼ਹਿਰ ਬਾਨੋ ਨੀ ਸ਼ਰਾ ਨੀ ਸ਼ਰਾ ਨੀ ਸ਼ਰਾ
ਚਲਾਉਣੀ ਐ ਤੂੰ ਖਾਂਦੀ ਪੀਂਦੀ ਭਾਨੋ, ਛੜਾ ਚਲਾਉਣੀ ਐ ਤੂੰ ਖਾਂਦੀ ਪੀਂਦੀ ਭਾਨੋ।
ਜਦ ਘਰੇ ਆਉਣਾ ਵੇ ਮੂੰਹ ਨੀ ਬੋਲਦਾ, ਵੇ ਬਿਨਾਂ ਗਾਲ ਤੋਂ ਤੂੰ ਨੀ ਬੋਲਦਾ। ਜਦ ਘਰੇ ਆਉਣਾ ਮੂੰਹ ਨੀ ਬੋਲਦਾ, ਬਿਨਾਂ ਗਾਲ ਤੋਂ ਤੂੰ ਨੀ ਬੋਲਦਾ। ਝੱਜੂ ਪਾਉਣੋਂ ਡਰ ਜਾਂਦੀ ਮੈਂ, ਝੱਜੂ ਪਾਉਣੋਂ ਡਰ ਜਾਂਦੀ ਮੈਂ, ਰੱਖਦੀ ਆਂ ਚੁੱਪ ਵੱਟੀ। ਰੁਲਦੂਆ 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 ਰੋਲ ਦਿੱਤੀ ਓਏ ਗਲਗਲ ਵਰਗੀ ਜੱਟੀ, ਰੁਲਦੂਆ ਰੋਲ ਦਿੱਤੀ ਓਏ ਗਲਗਲ ਵਰਗੀ ਜੱਟੀ, ਰੁਲਦੂਆ ਰੋਲ ਦਿੱਤੀ ਓਏ ਗਲਗਲ ਵਰਗੀ ਜੱਟੀ ਵੇ।
ਬਿਨਾਂ ਵਜ੍ਹਾ ਤੋਂ ਤੂੰ ਬੋਲੇ ਮੂਹਰੇ ਆ, ਤੂੰ ਨੀ ਟਲਦੀ
ਖਾਣੋ ਹੂਰੇ।
ਆ। ਬਿਨਾਂ ਵਜ੍ਹਾ ਤੋਂ ਬੋਲੇ ਮੂਹਰੇ, ਤੂੰ ਨੀ ਟਲਦੀ।
ਨੱਕ ਥੱਲੇ ਨਹੀਂ ਲਾਉਂਦੀ ਕਿਸੇ ਨੂੰ, ਨੱਕ ਥੱਲੇ ਨਹੀਂ ਲਾਉਂਦੀ ਕਿਸੇ ਨੂੰ, ਵੱਡੀ ਸ਼ਹਿਰ ਬਾਨੋ ਨੀ ਸ਼ਰਾ ਨੀ ਸ਼ਰਾ ਨੀ ਸ਼ਰਾ ਚਲਾਉਣੀ ਐ,
ਖਾਂਦੀ ਪੀਂਦੀ ਛੜਾ ਚਲਾਉਣੀ ਐ
ਖਾਂਦੀ ਪੀਂਦੀ ਬਾਨੋ।
ਜਦ ਘਰੇ ਆਉਣਾ ਵੇ ਮੂੰਹ ਨੀ ਬੋਲਦਾ, ਵੇ ਬਿਨਾਂ ਗਾਲ ਤੋਂ ਤੂੰ ਨੀ ਬੋਲਦਾ। ਜਦ ਘਰੇ ਆਉਣਾ ਮੂੰਹ ਨੀ ਬੋਲਦਾ, ਬਿਨਾਂ ਗਾਲ ਤੋਂ ਤੂੰ ਨੀ ਬੋਲਦਾ। ਝੱਜੂ ਪਾਉਣੋਂ ਡਰ ਜਾਂਦੀ ਮੈਂ, ਝੱਜੂ ਪਾਉਣੋਂ ਡਰ ਜਾਂਦੀ ਮੈਂ, ਰੱਖਦੀ ਆਂ ਚੁੱਪ ਵੱਟੀ। ਰੁਲਦੂਆ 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 ਰੋਲ ਦਿੱਤੀ ਵੇ ਗਲਗਲ ਵਰਗੀ ਜੱਟੀ, ਰੁਲਦੂਆ ਰੋਲ ਦਿੱਤੀ ਵੇ ਗਲਗਲ ਵਰਗੀ ਜੱਟੀ, ਰੁਲਦੂਆ ਰੋਲ ਦਿੱਤੀ ਵੇ ਗਲਗਲ ਵਰਗੀ ਜੱਟੀ ਵੇ। ਓਏ ਹੋਏ।
ਸਿੱਧੇ ਸਾਦੇ ਨਾਲ ਵਿਚੋਲਾ ਖੇਡ ਗਿਆ ਏ ਚਾਲ ਵਿਚੋਲਾ, ਸਿੱਧੇ ਸਾਦੇ ਨਾਲ ਵਿਚੋਲਾ ਖੇਡ ਗਿਆ ਏ
ਚਾਲ ਵਿਚੋਲਾ। ਆ ਥੋੜਾ ਥੋੜਾ ਚੱਲਦਾ ਨਾ, ਇੱਕ ਚਿੱਕਾ ਚੱਕਾ ਚਿੱਕਾ। ਅੱਛਾ ਗੱਲ ਇਹ ਆ, ਵਿਚੋਲਾ ਦੋ ਰੂਹਾਂ ਦਾ ਮੇਲ ਕਰਾਉਂਦਾ, ਰੱਬ ਦਾ ਰੂਪ ਹੁੰਦਾ।
ਹੈਲੋ,
ਇਹ ਵਿੱਚ ਓਲੇ ਬਹੁਤ ਮੋਟੇ ਮੋਟੇ ਰੱਖਦਾ, ਤਾਂ ਹੀ ਇਹਦਾ ਨਾਂ ਰੱਖਿਆ ਗਿਆ ਵਿੱਚ ਓਲਾ ਵਿਚੋਲਾ। ਉਹ ਭਾਈ ਗੱਲ ਇਹ ਹੈ, ਤੇਰਾ ਤਾਂ ਸੁੱਖ ਨਾਲ ਭਾਰ ਵੀ ਇੰਨਾ ਕਾ ਤੂੰ ਝੱਲ ਲੇਗਾ। ਆ ਮੈਨੂੰ ਜਵਾਕ ਨੂੰ ਮਰਾਤਾ, ਆ ਮਰਿਆ ਸੱਪ ਮੇਰੇ ਗਲ ਪਾਤਾ। ਮੈਂ ਤਾਂ ਇਹਦੇ ਕੋਲੇ ਖੜਾ ਵੀ ਐ ਲੱਗਦਾ ਜਿਵੇਂ ਸੀਮੈਂਟ ਵਾਲੀ ਬੋਰੀ ਨਾਲ ਸੇਬਾ ਲਮਕਦਾ ਹੁੰਦਾ।
ਬਾਈ ਜੀ, ਜਿਹੜਾ ਮੱਛਰ ਤੇ ਜਨਾਨੀ ਇਹ ਦੋਨੇ ਲੜਨ ਵਾਸਤੇ ਬਣੇ ਆ। ਤੇ ਰੱਖ ਲੋ ਰੱਖ ਲੋ, ਤੁਹਾਨੂੰ ਤਾਂ ਕਿਸੇ ਨੇ ਕਾਪੀ ਤੇ ਵਾਹ ਕੇ ਨਹੀਂ ਦੇਣੀ ਸੀ, ਤੁਹਾਨੂੰ ਉਹ ਮਿਲ ਗਈ ਐ।
ਦਾਰੂ ਦੇ ਨਾਲ ਡੱਕਿਆ ਰਹਿੰਦਾ, ਖੋਰੇ ਕਿਤੇ ਅੱਕਿਆ ਰਹਿੰਦਾ। ਦਾਰੂ ਦੇ ਨਾਲ ਡੱਕਿਆ ਰਹਿੰਦਾ, ਖੋਰੇ ਕਿਤੇ ਅੱਕਿਆ ਰਹਿੰਦਾ। ਫਿਰ ਵੀ ਉੱਚੀ ਨੀਵੀਂ ਸੁਣ ਕੇ, ਫਿਰ ਵੀ ਉੱਚੀ ਨੀਵੀਂ ਸੁਣ ਕੇ ਜਾਨੀਆਂ ਦਿਨ ਕੱਟੀ। ਰੁਲਦੂਆ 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 ਰੋਲ ਦਿੱਤੀ ਓਏ ਗਲਗਲ ਵਰਗੀ ਜੱਟੀ, ਦੁਆ ਰੋਲ ਦਿੱਤੀ ਓਏ ਗਲਗਲ ਵਰਗੀ ਜੱਟੀ, ਰੁਲਦੂਆ ਰੋਲ ਦਿੱਤੀ ਓਏ ਗਲਗਲ ਵਰਗੀ ਜੱਟੀ ਵੇ।
ਉਹ ਸਿੱਧੇ ਸਾਦੇ ਨਾਲ ਵਿਚੋਲਾ ਖੇਡ ਗਿਆ ਏ ਚਾਲ ਵਿਚੋਲਾ, ਸਿੱਧੇ ਸਾਦੇ ਨਾਲ ਵਿਚੋਲਾ ਖੇਡ ਗਿਆ ਏ ਚਾਲ ਵਿਚੋਲਾ। ਤੇਰੀ ਚੱਲੇ ਬਾਜ ਮੈਨੂੰ, ਤੇਰੀ ਚੱਲੇ ਬਾਜ ਮੈਨੂੰ ਮਾਰ ਮਕਾਉਂਦੀ ਜਾਨੋ। ਨੀ ਛੜਾ ਨੀ ਛੜਾ ਛੜਾ ਚਲਾਉਣੀ ਐ,
ਤੂੰ ਖਾਂਦੀ ਪੀਂਦੀ ਭਾਨੋ, ਤੂੰ ਖਾਂਦੀ ਪੀਂਦੀ ਭਾਨੋ,
ਛੜਾ ਚਲਾਉਣੀ ਐ, ਛੜਾ ਚਲਾਉਣੀ ਐ, ਖਾਂਦੀ ਪੀਂਦੀ ਭਾਨੋ। ਹਾਏ।
ਦਾਰੂ ਦੇ ਨਾਲ ਡੱਕਿਆ ਰਹਿੰਦਾ, ਖੋਰੇ ਕਿਤੇ ਅੱਕਿਆ ਰਹਿੰਦਾ, ਅੱਕਿਆ ਰਹਿੰਦਾ। ਦਾਰੂ ਦੇ ਨਾਲ ਡੱਕਿਆ ਰਹਿੰਦਾ, ਖੋਰੇ ਕਿਤੇ ਅੱਕਿਆ ਰਹਿੰਦਾ। ਫਿਰ ਵੀ ਉੱਚੀ ਨੀਵੀਂ ਸੁਣ ਕੇ, ਫਿਰ ਵੀ ਉੱਚੀ ਨੀਵੀਂ ਸੁਣ ਕੇ ਜਾਨੀਆਂ ਦਿਨ ਕੱਟੀ। ਰੁਲਦੂਆ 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 ਰੋਲ ਦਿੱਤੀ ਓਏ ਗਲਗਲ ਵਰਗੀ ਜੱਟੀ, ਰੁਲਦੂਆ ਰੋਲ ਦਿੱਤੀ ਓਏ ਗਲਗਲ ਵਰਗੀ ਜੱਟੀ, ਰੁਲਦੂਆ ਰੋਲ ਦਿੱਤੀ ਓਏ ਗਲਗਲ ਵਰਗੀ ਜੱਟੀ ਵੇ। ਹੋਏ ਹੋਏ।
Thank you.
ਰੁੱਖੀ ਮਿੱਸੀ ਪੱਕਦੀ ਗਿੱਲ ਦੇ, ਕਿਹਨੂੰ ਦੱਸ ਪਰੌਂਠੇ ਮਿਲਦੇ? ਪਰੌਂਠੇ ਮਿਲਦੇ। ਰੁੱਖੀ ਮਿੱਸੀ ਪੱਕਦੀ ਗਿੱਲ ਦੇ, ਕਿਹਨੂੰ ਦੱਸ ਪਰੌਂਠੇ ਮਿਲਦੇ? ਤੇਰੀ ਮਾਂ ਨੇ, ਤੇਰੀ ਮਾਂ ਨੇ।
ਗੁੱਸਾ ਕਰਦੀ ਆ ਤਾਈ। ਮੈਂ ਤਾਂ ਇਹਦੇ ਮੂਹਰੇ ਐ ਲੱਗਦਾ ਜਿਵੇਂ ਸਫੈਦੇ ਕੋਲੇ ਡੇਕ ਖੜੀ ਹੁੰਦੀ ਹੈ। ਅੱਛਾ ਤਾਈ, ਗੱਲ ਇਹ ਆ, ਇਹ ਗੁੱਸਾ ਕਰਦੀ ਆ, ਕਹਿੰਦੀ ਮੇਰੀ ਮਾਂ ਦਾ ਨਾਂ ਨਹੀਂ ਲੈਣਾ। ਮੈਂ ਕਿਹਾ ਜੰਮਾ ਤਾਂ ਤੈਨੂੰ ਤੇਰੀ ਮਾਂ ਨਹੀਂ ਆ ਕਿ ਕਿੱਕਰ ਤੋਂ ਟੰਗੀ ਮਿਲੀ ਸੀ? ਹੈ ਹੈ ਸੌਰੀ।
ਆ ਰੁੱਖੀ ਮਿੱਸੀ ਪੱਕਦੀ ਗਿੱਲ ਦੇ, ਕਿਹਨੂੰ ਦੱਸ ਪਰੌਂਠੇ ਮਿਲਦੇ? ਰੁੱਖੀ ਮਿੱਸੀ ਪੱਕਦੀ ਗਿੱਲ ਦੇ, ਕਿਹਨੂੰ ਦੱਸ ਪਰੌਂਠੇ ਮਿਲਦੇ? ਤੇਰੀ ਮਾਂ ਨੇ ਤੈਨੂੰ, ਤੇਰੀ ਮਾਂ ਨੇ ਤੈਨੂੰ ਜੰਮਿਆ, ਲੈਣਾ ਨਹੀਂ ਜਹਾਨੋਂ। ਨੀ ਛੜਾ, ਨੀ ਛੜਾ,
ਨੀ ਛੜਾ ਚਲ ਹੋਣੀ ਏ,
ਖਾਂਦੀ ਪੀਂਦੀ ਭਾਨੋ, ਤੂੰ ਖਾਂਦੀ ਪੀਂਦੀ ਭਾਨੋ,
ਛੜਾ ਚਲਾਉਣੀ ਏ, ਛੜਾ ਚਲਾਉਣੀ ਏ, ਤੂੰ ਖਾਂਦੀ ਪੀਂਦੀ ਭਾਨੋ।
ਮੈਂ ਤੇ ਪਿੰਡ ਵਿਆਹ ਕੇ ਲਿਆਇਆ, ਮਿੱਟੀ ਵਿੱਚ ਮੇਰਾ ਰੂਪ ਰਲਾਇਆ। ਮੈਂ ਤੇ ਪਿੰਡ ਵਿਆਹ ਕੇ ਲਿਆਇਆ, ਮਿੱਟੀ ਵਿੱਚ ਮੇਰਾ ਰੂਪ ਰਲਾਇਆ। ਫਿਰ ਵੀ ਆਂਢ ਗੁਆਂਢ ਚ ਮੇਰੀ, ਫਿਰ ਵੀ ਆਂਢ ਗੁਆਂਢ ਚ ਮੇਰੀ, ਲੱਗਦਾ ਮਿੱਟੀ ਪੱਟੀ। ਰੂਲ ਦੁਆ, ਰੂਲ ਦੁਆ, ਰੂਲ ਦੁਆ ਰੋਲ ਦਿੱਤੀ, ਵੇ ਗਲਗਲ ਵਰਗੀ ਜੱਟੀ। ਰੂਲ ਦੁਆ ਰੋਲ ਦਿੱਤੀ, ਵੇ ਗਲਗਲ ਵਰਗੀ ਜੱਟੀ। ਰੂਲ ਦੁਆ ਰੋਲ ਦਿੱਤੀ, ਵੇ ਗਲਗਲ ਵਰਗੀ ਜੱਟੀ।
ਛੜਾ ਚਲਾਉਣੀ ਏ, ਤੂੰ ਖਾਂਦੀ ਪੀਂਦੀ ਭਾਨੋ।
ਰੂਲ ਦੁਆ ਰੋਲ ਦਿੱਤੀ, ਵੇ ਗਲਗਲ ਵਰਗੀ ਜੱਟੀ।
ਛੜਾ ਚਲਾਉਣੀ ਏ, ਤੂੰ ਖਾਂਦੀ ਪੀਂਦੀ
ਭਾਨੋ।
ਰੂਲ ਦੁਆ ਰੋਲ ਦਿੱਤੀ, ਵੇ ਗਲਗਲ ਵਰਗੀ ਜੱਟੀ। ਰੂਲ ਦੁਆ ਰੋਲ ਦਿੱਤੀ, ਵੇ ਗਲਗਲ ਵਰਗੀ ਜੱਟੀ। ਰੂਲ ਦੁਆ ਰੋਲ ਦਿੱਤੀ, ਵੇ ਗਲਗਲ ਵਰਗੀ ਜੱਟੀ ਵੇ। ਓਏ ਹੋਏ।